ਤੇ ਪੈਸਾ ਪੈਸਾ ਗਿਆ ਸਾਡਾ ਕਿੱਥੇ ਫਿਰ ਉਹ?
ਮੁੰਡੇ ਦੇ ਕੇ ਲੱਕੜ ਦੇ ਰਾਹ ਲੱਗੇ ਅਗਲੇ।
ਹੈ ਸਾਰੇ ਘਰਾਂ ਕੋਲੇ ਰਸੀਦਾਂ ਇਹਦੀਆਂ, ਆਹ ਵੇਖੋ ਨਗਰ ਕੌਂਸਲ ਦੇ। ਇੱਥੇ ਕੋਈ ਨਹੀਂ ਪੁੱਛਦਾ ਧੰਨਾ ਕਿਹਦਾ ਫੱਫੜ ਹੈ।
ਹਾਂਜੀ ਵੀਰ ਜੀ, ਕਿੰਨੇ ਸਮੇਂ ਦੀ ਸਮੱਸਿਆ ਆ ਰਹੀ ਹੈ ਤੁਹਾਨੂੰ?
ਇਹਦੇ ਬਾਈ ਜੀ 1.5 ਸਾਲ ਤੋਂ ਉੱਤੇ ਹੀ ਹੋ ਗਿਆ। ਅਸੀਂ ਐਮਐਲਏ ਕੋ ਵੀ ਜਾ ਆਏ ਆ, ਉਹਨਾਂ ਨੇ ਵੀ ਕੋਈ ਰਾਹ ਨਹੀਂ ਪਾਇਆ ਸਾਨੂੰ। ਐਮਸੀ ਕੋ ਵੀ ਜਾਏ, ਸ਼ਹਿਰ ਵਾਲੇ ਕੋ ਵੀ ਤੇ ਪਿੰਡ ਵਾਲੇ ਕੋ ਵੀ, ਕਹਿ ਦਿੰਦੇ ਕੋਈ ਨਹੀਂ ਕਰਾ ਦਾਂਗੇ। ਅਜੇ ਤੱਕ ਤੁਹਾਡੇ ਸਾਹਮਣੇ ਆ, ਦੇਖ ਲਓ, ਕੁਛ ਨਹੀਂ ਕਰਾਇਆ। ਆਹ ਆਪਾਂ ਮਿੱਟੀ ਆਪਣੇ ਕੋਲੋਂ ਪਾ ਪਾ ਕੇ ਗਲੀਆਂ ਉੱਚੀਆਂ ਕੀਤੀਆਂ ਵੀ ਆਪਣੇ ਹੁਣ ਬਾਹਰ ਤੇ ਦੇਖਣੇ ਨਹੀਂ ਸਾਫ ਤੇ ਕੀ ਲੰਘਾਈਏ ਜਾਂ ਕੋਈ ਆਉਂਦਾ, ਗੰਦੇ ਪੈਰ ਵੱਜਦੇ ਪਈ ਅੰਦਰ ਪੈਰ।
ਬਿਮਾਰੀਆਂ ਵੱਡ ਫੈਲਦੀਆਂ।
ਐਮਸੀ ਸਾਹਿਬਾਨ ਬਣਾਏ ਸੀ ਤੁਹਾਡੇ ਵੱਲੋਂ, ਉਹਨਾਂ ਵੱਲੋਂ?
ਬਾਈ ਹਾਂਜੀ ਬਣੇ ਤੇ ਸੁਣਦਾ ਹੀ ਨਹੀਂ ਬਾਈ ਕੋਈ।
ਕੋਈ ਨਹੀਂ ਸੁਣਦੇ ਜੀ MC ਵੀ, ਕੋਈ ਨਹੀਂ ਸੁਣਦਾ ਜੀ।
ਕਹਿ ਦਿੰਦੇ ਕਰਾ ਦਾਂਗੇ ਜੀ, ਕਰਾਉਂਦੇ ਹੈਗੇ ਨਹੀਂ ਬਾਈ।
ਤੁਸੀਂ ਕੀ ਮੰਗ ਕਰਦੇ ਹੋ?
ਮੰਗ ਇਹੀ ਹੈ ਬਾਈ ਜੀ, ਆਹ ਸਾਡਾ ਕੰਮ ਕਰਾਇਆ ਜਾਏ, ਸੀਵਰ ਦਾ ਪਾਣੀ ਜਿਹੜਾ ਅੰਦਰ ਨੂੰ ਨਿਕਲਦਾ ਉੱਧਰ ਨੂੰ ਲੰਘਾਇਆ ਜਾਏ ਇਹਦੇ ਇੱਥੇ।
ਐਮਸੀ ਸਾਹਿਬਾਨਾਂ ਵੱਲੋਂ ਕੀ ਕਿਹਾ ਗਿਆ ਤੁਹਾਨੂੰ?
ਬਾਈ ਕਹਿੰਦੇ ਸੀ ਕੋਈ ਨਹੀਂ ਕਰਾ ਦਾਂਗੇ ਤੇ ਬਾਈ ਜੀ ਆਹ ਗਲੀ ਜਿਹੜੀ ਹੈ ਨਾ, ਅੱਧੀ ਸ਼ਹਿਰ ਚ ਆਉਂਦੀ, ਅੱਧੀ ਪਿੰਡ ਚ ਆਉਂਦੀ।
ਐਮਸੀ ਕੌਣ ਨੇ ਇੱਥੇ ਦੇ? ਕੀ ਨਾਮ ਆ ਉਹਨਾਂ ਦਾ?
ਪਿੰਡ ਵਾਲੇ ਕੋਲ ਵੀ ਜਾਏ, ਸ਼ਹਿਰ ਵਾਲੇ ਕੋਲ ਵੀ ਜਾਏ, ਕਹਿੰਦੇ ਕੋਈ ਨਹੀਂ ਕਰਾ ਦਾਂਗੇ।
ਤੇ ਅਸੀਂ ਪ੍ਰੇਮ ਨਗਰ ਮਹੱਲਾ ਗਲੀ ਨੰਬਰ 1 ਰਾਜਾ ਰਾਮ ਕਲੋਨੀ ਤੋਂ ਬੋਲ ਰਹੇ ਹਾਂ ਜੀ। ਸਾਡਾ ਜਿਹੜਾ ਸੀਵਰੇਜ ਦਾ ਮਸਲਾ ਹੈ, ਇਹ ਅੱਧੀ ਹਿੱਸਾ ਜਿਹੜਾ ਸੱਜਾ ਹਿੱਸਾ ਆਉਂਦਿਆਂ ਨੂੰ ਇਹ ਹੈਗਾ ਸ਼ਹਿਰ 'ਚ ਤੇ ਖੱਬਾ ਹਿੱਸਾ ਹੈਗਾ ਪਿੰਡ 'ਚ, ਰਾਮਪੁਰੇ ਪਿੰਡ 'ਚ ਪੈਂਦਾ। ਇੱਥੇ ਸੀਵਰੇਜ ਦੀ ਸਭ ਤੋਂ ਵੱਡੀ ਸਮੱਸਿਆ ਹੈ। ਸਾਨੂੰ ਕਹਿ ਕੇ ਕਲੋਨੀ ਇਹ ਇੱਥੇ ਦਿੱਤੇ ਗਏ ਸੀ ਪਲਾਟ ਵੀ ਇਹ ਸਾਰਾ ਸੀਵਰੇਜ ਪਵਾਇਆ ਹੋਇਆ ਮੇਰਾ। ਅੱਜ ਇੱਥੇ ਕੋਈ ਨਹੀਂ ਪੁੱਛਦਾ, ਨਾ ਕੋਈ ਕਮੇਟੀ ਵਾਲੇ ਪੁੱਛਦੇ, ਨਾ ਸ਼ਹਿਰ ਵਾਲੇ ਪੁੱਛਦੇ ਆ। ਸਭ ਤੋਂ ਵੱਧ ਸਮੱਸਿਆ ਸੀਵਰੇਜ ਦੀ ਹੈ। ਸਾਥੋਂ ਪੈਸੇ ਵੀ ਭਰਾਏ ਗਏ ਆ। ਵੇਖੋ ਮੇਰੇ ਕੋਲ ਰਸੀਦਾਂ ਹੈਗੀਆਂ ਹੈ, ਸਾਰੇ ਘਰਾਂ ਕੋਲੇ ਰਸੀਦਾਂ ਹੈਗੀਆਂ। ਆਹ ਵੇਖੋ ਨਗਰ ਕੌਂਸਲ ਦੇ। ਸਾਥੋਂ 20 20 15 15 ਹਜ਼ਾਰ ਰੁਪਈਆ ਭਰਾ ਲਿਆ ਸਾਨੂੰ। ਸਾਡੀ ਕੋਈ ਸੁਣਦਾ ਨਹੀਂ, ਨਾ ਨਗਰ ਕੌਂਸਲ ਵਾਲੇ ਸੁਣਦੇ ਆ, ਨਾ ਪਿੰਡ ਵਾਲੇ ਸੁਣਦੇ ਆ। ਅਸੀਂ ਇਹ ਕਹਿੰਦੇ ਸੀਵਰੇਜ ਦਾ ਸਮੱਸਿਆ ਹੱਲ ਹੋਣੀ ਜ਼ਰੂਰੀ ਹੈ ਸਾਡੇ ਬੱਚਿਆਂ ਲਈ, ਆਉਣ ਵਾਲੀ ਪੀੜ੍ਹੀ ਸਭ ਤੋਂ ਭਵਿੱਖ ਮਾੜਾ ਹੋਇਆ ਖੜ੍ਹਾ ਇੱਥੇ। 1.5 ਸਾਲ ਹੋ ਗਿਆ, ਸਾਡਾ ਕੋਈ ਨਹੀਂ ਸੁਣਦਾ, ਨਾ ਕਮੇਟੀ ਵਾਲੇ ਸੁਣਦੇ ਆ, ਨਾ ਪਿੰਡ ਵਾਲੇ ਸੁਣਦੇ ਆ। ਅਸੀਂ ਜਾਈਏ ਤਾਂ ਜਾਈਏ ਕਿੱਧਰ ਨੂੰ ਅਸੀਂ ਇੱਥੋਂ? ਹਾਂ,
ਹੁਣ ਤੱਕ ਤੁਸੀਂ ਕਿੱਥੇ ਕਿੱਥੇ?
ਅਸੀਂ ਇੱਧਰ ਬਲਕਾਰ ਸਿੰਘ ਸਿੱਧੂ ਕੋਲੇ ਵੀ ਜਾਏ ਆ, ਐਮਐਲਏ ਕੋਲੇ, ਇੱਧਰ ਮਾਈਸਰ ਖਾਨੇ ਨੂੰ ਵੀ ਦੋ ਤਿੰਨ ਵਾਰਾਂ ਦਿਖਾ ਚੁੱਕੇ ਆ, ਉਹ ਵੀ ਨਹੀਂ ਸੁਣਦਾ। ਉਹ ਕਹਿੰਦਾ ਬਾਰਡਰ ਤੇ ਆ ਗਏ ਅਸੀਂ। ਨਾ ਸਾਡੀ ਇੱਧਰਲੇ ਸੁਣਦੇ, ਨਾ ਉੱਧਰਲੇ ਸੁਣਦੇ। ਕਮੇਟੀ ਕੋਲੇ ਜਾਂਦੇ ਹਾਂ ਅਸੀਂ, ਕਮੇਟੀਆਂ ਨੂੰ ਐਪਲੀਕੇਸ਼ਨਾਂ ਦੇ ਦੇ ਥੱਕ ਚੁੱਕੇ ਆ, ਉਹਨਾਂ ਨੂੰ ਰਸੀਦਾਂ ਦੇ ਦੇ ਚੱਕ ਚੁੱਕੇ ਆ, ਤਾਂ ਵੀ ਨਹੀਂ ਸਾਡਾ ਕੰਮ ਕਰਦੇ। ਉਦੋਂ ਸਾਨੂੰ ਕਹਿੰਦੇ ਵੀ ਤੁਸੀਂ ਅੱਗੇ ਪਰਚੀਆਂ ਕਟਾਓ, ਤੁਸੀਂ ਸੀਵਰੇਜ 'ਚ ਨਹੀਂ ਆਉਂਦੇ ਅੱਗੇ। ਅਸੀਂ ਉਹ ਵੀ ਕਟਾ ਲਈਆਂ 12 15 15 ਹਜ਼ਾਰ ਦੀਆਂ।
ਉਹ ਕਹਿੰਦਾ ਵੈਰੀਫਾਈ ਕਰੂੰਗਾ।
ਈਓ ਕਹਿੰਦਾ ਵੈਰੀਫਾਈ ਕਰੂੰਗਾ, ਈਓ ਨੇ ਕਟਾ ਕੇ ਦਿੱਤੀਆਂ।
ਦੱਸੋ ਪੈਸਾ ਕਿੱਧਰ ਗਿਆ ਸਾਡਾ?
ਤੇ ਪੈਸਾ ਪੈਸਾ ਗਿਆ ਸਾਡਾ ਕਿੱਥੇ ਫਿਰ ਉਹ?
ਅਸੀਂ ਤਾਂ ਪੈਸੇ ਲਾ ਲਾ ਕੇ ਸਾਫ਼ ਕਰਵਾਈ ਜਾਂਦੇ ਹਾਂ।
ਅਸੀਂ ਪੈਸੇ ਦਿੰਨੇ ਆ, ਫਿਰ ਸਾਫ਼ ਕਰਦੇ ਹਾਂ, ਉਦੋਂ ਕਰ ਜਾਂਦੇ ਸੀ, ਹੁਣ ਕਰਦੇ ਨਹੀਂ। ਹੁਣ ਕਹਿੰਦੇ ਵੀ ਪੈਸੇ ਦਿਓਗੇ ਤਾਂ ਪਾਸ ਹੋ ਜਾ, ਨਹੀਂ ਹੁੰਦਾ ਨਹੀਂ।
ਅਕਸਰ ਆਖਿਆ ਜਾਂਦਾ ਹੈ ਕਿ ਜਦੋਂ ਐਮਸੀ ਇਲੈਕਸ਼ਨ ਆਉਣ ਵਾਲੇ ਹੁੰਦੇ ਨੇ, ਉਹਨਾਂ ਤੋਂ ਪਹਿਲਾਂ ਕੰਮ ਹੋ ਜਾਂਦਾ ਹੈ। ਉਸ ਵਕਤ ਕੀ ਕੁਝ ਹੋਇਆ ਇੱਥੇ?
ਉਦੋਂ ਬਾਅਦ ਕੋਈ ਨਹੀਂ ਪੁੱਛਦਾ। ਤੇ ਜਦੋਂ ਵੋਟਾਂ ਲੈਣੀਆਂ ਹੁੰਦੀਆਂ, ਉਦੋਂ ਵੋਟਾਂ ਵੇਲੇ ਦੋਨੇ ਆ, ਤੁਸੀਂ ਇੱਧਰ ਸਾਡਾ ਐਮਐਲਏ ਦਾ ਬਰਕਾਰ ਖੜਾ, ਇੱਧਰ ਸਾਡਾ ਮਾਈਸਰ ਖਾਨਾ, ਇਹਨੂੰ ਵੋਟਾਂ ਪਾ ਦਿਓ ਤੁਸੀਂ, ਅਸੀਂ ਤੁਹਾਡਾ ਮਸਲਾ ਹੱਲ ਕਰਾਂਗੇ। ਪਰ ਕੋਈ ਨਹੀਂ ਸਾਡਾ ਮਸਲਾ ਹੱਲ ਕਰਦਾ। ਇੱਥੇ ਕੋਈ ਨਹੀਂ ਪੁੱਛਦਾ ਧੰਨਾ ਕਿਹਦਾ ਫੱਫੜ ਹੈ।
ਐਮਸੀ ਸਾਹਿਬਾਨਾਂ ਵੱਲੋਂ ਕੀ ਕੁਝ ਤੁਹਾਡੇ ਕੋਲੋਂ ਹੁਣ ਤੱਕ ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ?
ਅਸੀਂ ਸਾਰਿਆਂ ਕੋਲੇ, ਐਮਸੀ ਕੋਲੇ ਵੀ ਜਾਏ ਆ। ਪਹਿਲਾਂ ਸਰਜੀਤ ਸੀਗਾ ਵਿਚਾਰਾ, ਇਹ ਕਰਾ ਕਰੂ ਦਿੰਦਾ ਸੀ, ਹੁਣ ਉਹਦੀ ਕੋਈ ਨਹੀਂ ਸੁਣਦਾ। ਉਹਦੇ ਜੇ ਹੁਣ ਜਿਹੜੇ ਨਵੇਂ ਬਣੇ ਆ, ਉਹ ਕਹਿੰਦੇ ਅਸੀਂ ਵਾਈਫਾਈ ਕਰਾਂਗੇ, ਵਾਈਫਾਈ ਪਤਾ ਨਹੀਂ ਕਦੋਂ ਕਰਨਗੇ।
ਹੁਣ ਇਸ ਟਾਈਮ ਮੌਕੇ ਦਾ ਮੌਜੂਦਾ ਐਮਸੀ ਕੌਣ ਹੈ?
ਸਾਡੇ ਇੱਧਰ ਰਾਜਪੁਰ, ਅਸੀਂ ਰਾਮਪੁਰੇ ਪਿੰਡ ਚ ਆਉਂਦੇ ਬੇਟੇ। ਅੱਧਾ ਏਰੀਆ ਜਿਹੜਾ ਆਹ ਇੱਧਰਲਾ ਹਿੱਸਾ ਸੱਜਾ ਹੱਥ ਤੇ ਇੱਧਰ ਇਹ ਗਗਨ ਮੈਂਬਰ ਆ ਤੇ ਹਰਵਿੰਦਰ ਸਿੰਘ ਆ, ਉਹ ਆ ਸਰਪੰਚ ਆ ਇੱਥੋਂ ਦਾ, ਨਾ ਉਹ ਸੁਣਦਾ ਸਾਡੀ ਗੱਲ, ਰਾਜਵਿੰਦਰ ਸਿੰਘ।
ਐਮਸੀ ਦਾ ਗਗਨ ਹੀ ਆਪਣੀ।
ਉਹ ਮੈਂਬਰ ਆ, ਪੰਚਾਇਤ ਮੈਂਬਰ ਆ।
ਹਾਂਜੀ ਬਾਬਾ ਜੀ, ਇਹ ਸਮੱਸਿਆ ਕਿੰਨੇ ਸਮੇਂ ਦੀ ਬਣੀ ਹੋਈ ਹੈ?
ਜਿਹੜਾ ਸਾਲ ਡੇਢ ਸਾਲ ਦੀ ਹੈ ਜੀ। ਕੋਈ ਪੁੱਛਦਾ, ਕੋਈ ਨਹੀਂ ਸੁਣਦਾ ਜੀ ਇੱਥੇ। ਐਮਐਲਏ ਨੂੰ ਮਿਲੇ ਆ ਇਹਨਾਂ ਸਾਰੇ, ਕਮੇਟੀ ਕਮੂਟੀ ਜਾਏ।
ਐਮਸੀ ਇਲੈਕਸ਼ਨ ਵੀ ਆਈ ਸੀ, ਉਹਨਾਂ ਦੌਰਾਨ ਕੀ ਹੋਇਆ?
ਸਭ ਪੁੱਛਿਆ ਜੀ, ਸਭ ਨੇ ਹਰੇਕ ਕਰਾਂਗੇ, ਕਰ ਦਿਆਂਗੇ। ਮੁੰਡੇ ਦੇ ਕੇ ਲੱਕੜ ਦੇ ਰਾਹ ਲੱਗੇ ਅਗਲੇ।
ਹੁਣ ਤੁਸੀਂ ਐਮਸੀ ਤੱਕ ਪਹੁੰਚ ਕਰਨ ਦੀ ਕੋਸ਼ਿਸ਼ ਕਰੀ?
ਵਾਧੂ ਜੀ।
ਹੁਣ ਤੱਕ ਤੁਸੀਂ ਕਿੰਨਾ ਕਿੰਨਾ ਕੋਲ ਜਾਏ?
ਅਸੀਂ ਦਫ਼ਤਰ ਵੀ ਜਾਏ ਜੀ ਕਿੰਨੇ ਵਾਰੀ, ਐਮਐਲਏ ਸਾਹਿਬ ਨੂੰ ਮਿਲਿਆ।
ਐਮਸੀ ਦੋਵਾਂ ਨੂੰ ਕਿਹਾ, ਸ਼ਹਿਰ ਵਾਲੇ ਨੂੰ ਵੀ ਕਿਹਾ ਤੇ ਪਿੰਡ ਵਾਲੇ ਨੂੰ ਵੀ।